ਇੱਕ ਪਾਸੇ ਤਾਂ ਪੰਜਾਬ ਸਰਕਾਰ ਦੇ ਵੱਲੋਂ ਨਸ਼ਿਆਂ ਦੇ ਖਿਲਾਫ ਯੁੱਧ ਛੇੜਿਆ ਗਿਆ, ਯੁੱਧ ਨਸ਼ਿਆਂ ਵਿਰੁੱਧ, ਪਰ ਦੂਜੇ ਪਾਸੇ ਪਟਿਆਲਾ ਦੇ ਹੀ ਸੋਲਰ ਇਲਾਕੇ ਦੇ ਵਿੱਚ ਨਸ਼ੇ ਦੀ ਓਵਰਡੋਜ਼ ਦੇ ਨਾਲ ਇੱਕ ਨੌਜਵਾਨ ਦੀ ਮੌਤ ਹੋ ਗਈ ਹੈ, ਤਾਂ ਜਿਸ ਤੋਂ ਬਾਅਦ ਪਰਿਵਾਰਕ ਮੈਂਬਰਾਂ ਦੇ ਵਿੱਚ ਗੁੱਸਾ ਦੇਖਣ ਨੂੰ ਮਿਲ ਰਿਹਾ। ਮੁਹੱਲੇ ਦੇ ਲੋਕਾਂ ਦੇ ਵੱਲੋਂ ਪੁਲਿਸ ਪ੍ਰਸ਼ਾਸਨ ਦੇ ਉੱਤੇ ਵੱਡੇ ਸਵਾਲੀਆ ਨਿਸ਼ਾਨ ਖੜੇ ਕੀਤੇ ਨੇ ਕਿ ਕਈ ਵਾਰ ਪੁਲਿਸ ਨੂੰ ਅਸੀਂ ਇਤਲਾਹ ਕਰ ਚੁੱਕੇ ਹਾਂ, ਇੱਥੇ ਸ਼ਰੇਆਮ ਨਸ਼ਾ ਵਿਕਦਾ, ਪਰ ਪੁਲਿਸ ਕੋਈ ਕਾਰਵਾਈ ਨਹੀਂ ਕਰਦੀ। ਤਾਂ ਨੌਜਵਾਨ ਦੇ ਪਰਿਵਾਰਕ ਮੈਂਬਰ ਕੀ ਕੁਝ ਕਹਿ ਰਹੇ ਨੇ? ਦੂਜੇ ਪਾਸੇ ਪੁਲਿਸ ਦੇ ਵੱਲੋਂ ਕਿਹਾ ਗਿਆ ਕਿ ਅਸੀਂ ਇਸ ਸਾਰੇ ਮਾਮਲੇ ਦੀ ਜਾਂਚ ਕਰ ਰਹੇ ਹਾਂ, ਜਾਂਚ ਤੋਂ ਬਾਅਦ ਹੀ ਪਤਾ ਲੱਗੇਗਾ ਆਖਰ ਮਾਜਰਾ ਕੀ ਆ। ਤਾਂ ਪਰਿਵਾਰਕ ਮੈਂਬਰਾਂ ਦੀ ਜ਼ੁਬਾਨੀ ਸੁਣਾਉਂਦੇ।
ਯੁੱਧ ਨਸ਼ਿਆਂ ਦੀ ਸਰਕਾਰ ਜਿਹੜੀ ਚਲਾ ਰਹੀ ਹੈ ਪੰਜਾਬ ਸਰਕਾਰ, ਕਿਵੇਂ ਦੇਖਦੇ ਹੋ?
ਦੇਖੋ, ਯੁੱਧ ਨਸ਼ਿਆਂ ਵਿਰੁੱਧ ਜਿਹੜਾ ਚਲਾਇਆ ਜਾ ਰਿਹਾ ਹੈ, ਉਸ ਨੂੰ ਛੱਡ ਕੇ ਜਿੰਨੇ ਵੀ ਸਰਗਨਾ ਅਜਗਰ ਹੈ, ਜਿੱਥੋਂ ਇਹ ਨਸ਼ਾ ਆ ਰਿਹਾ ਹੈ, ਉਸ ਨੂੰ ਬੰਦ ਕਰਾਇਆ ਜਾਣਾ ਚਾਹੀਦਾ ਹੈ, ਤਾਂ ਜੋ ਜਦੋਂ ਨਸ਼ਾ ਆਉਣਾ ਬੰਦ ਹੋ ਗਿਆ ਤਾਂ ਇੱਥੇ ਵਿਕਣਾ ਵੀ ਬੰਦ ਹੋ ਜਾਣਾ, ਬੱਚੇ ਸਾਡੇ ਨਸ਼ਾ ਕਰਨੇ ਵੀ ਬੰਦ ਹੋ ਜਾਣਗੇ। ਇਹ ਟੀਕਾ ਲਗਾਉਂਦੇ ਨੇ, ਇਹਨਾਂ ਨੂੰ ਐਚ ਆਈ ਵੀ ਹੋ ਰਹੀ ਹੈ, ਕਿਸੇ ਨੂੰ ਕਿਸੇ ਨੂੰ ਕੋਈ ਬਿਮਾਰੀ, ਕਿਸੇ ਨੂੰ ਕਾਲਾ ਪੀਲੀਆ ਹੋ ਰਿਹਾ, ਇੱਕ ਦੂਜੇ ਦਾ ਇਹਨਾਂ ਨੂੰ ਕੋਈ ਨੌਲੇਜ ਨਹੀਂ ਹੈ। ਛੋਟੇ ਛੋਟੇ ਜਵਾਕ ਹੈ, ਇੱਕ ਦੂਜੇ ਦਾ ਟੀਕਾ ਚੱਕ ਚੱਕ ਕੇ ਲਾ ਰਹੇ ਨੇ। ਜੇ ਕੋਈ ਮਾਂ-ਬਾਪ ਇਹਨਾਂ ਨੂੰ ਝਿੜਕਦਾ ਹੈ, ਨਸ਼ੇ ਦੀ ਹਾਲਤ 'ਚ ਇਹ ਮਾਂ-ਬਾਪਾਂ ਨਾਲ ਵੀ ਲੜਦੇ ਨੇ, ਔਰ ਨਸ਼ੇ ਦੀ ਹਾਲਤ, ਨਸ਼ਾ ਨਾ ਪੂਰਾ ਹੋਣ ਦੀ ਸੂਰਤ ਦੇ ਵਿੱਚ ਇਹ ਕਦੇ ਆਪਦੇ ਘਰੋਂ ਕੋਈ ਸਮਾਨ ਚੱਕ ਚੱਕ ਵੇਚ ਰਹੇ ਹੈ, ਉਹਨਾਂ ਦੇ ਘਰ ਟੁੱਟ ਰਹੇ ਹੈ, ਇਹਨਾਂ ਦੇ ਘਰ ਬਰਬਾਦ ਹੋ ਚੁੱਕੇ ਹੈ। ਬੱਚਿਆਂ ਦੇ ਬਥੇਰੇ ਵਿਆਹੇ ਬੱਚੇ ਆ ਜਿਹੜੇ, ਉਹਨਾਂ ਦੇ ਤਲਾਕ ਹੋ ਚੁੱਕੇ ਆ, ਉਹਨਾਂ ਦੀਆਂ ਘਰ ਵਾਲੀਆਂ, ਉਹਨਾਂ ਦੇ ਬੱਚੇ ਵੀ ਉਹ ਛੱਡ ਕੇ ਜਾ ਚੁੱਕੇ ਨੇ। ਹਾਲਾਤ ਹੈ ਜਿਹੜੇ ਬਹੁਤ ਮਾੜੇ ਆ। ਨਸ਼ਿਆਂ ਵਿਰੁੱਧ ਯੁੱਧ ਹੈ ਜਿਹੜਾ, ਉਹ ਅਜਗਰਾਂ ਤੇ ਕਰੋ, ਨਜਾਇਜ਼ ਬੱਚਿਆਂ ਨੂੰ ਚੱਕਣ ਦੀ ਬਜਾਏ। ਅਸੀਂ ਜਦ ਤੱਕ ਅਜਗਰਾਂ ਨੂੰ ਨਹੀਂ ਫੜਾਂਗੇ, ਵੱਡੇ ਸਰਗਨਾ ਨੂੰ ਨਹੀਂ ਫੜਾਂਗੇ, ਮੇਰੀ ਗੁਜ਼ਾਰਿਸ਼ ਹੈ ਭਗਵੰਤ ਮਾਨ ਸਰਕਾਰ ਨੂੰ ਕਿ ਜੇ ਕੰਮ ਕਰਨਾ ਹੈ ਤਾਂ ਵੱਡੇ ਲੈਵਲ ਦਾ ਕਰਨਾ ਹੈ। ਜਿਵੇਂ ਕਿ ਕਰੋਨਾ ਆਇਆ ਸੀਗਾ, ਕਰੋਨਾ ਦੇ ਵਿੱਚ ਅਸੀਂ ਸਾਰਿਆਂ ਨੇ ਦੇਖਿਆ, ਤੁਸੀਂ ਸਾਰੇ ਗਵਾਹ ਹੋ ਕਿ ਸੜਕਾਂ ਦੇ ਉੱਤੇ ਇੱਕ ਕੁੱਤਾ ਕੀ ਪਰਿੰਦਾ ਵੀ ਪਰ ਨਹੀਂ ਮਾਰ ਰਿਹਾ ਸੀ। ਜੇ ਸਰਕਾਰ ਆਪਣੀ ਆਈ ਤੇ ਆਵੇ, ਮੈਂ ਸਰਕਾਰ ਨੂੰ ਗੁਜ਼ਾਰਿਸ਼ ਕਰਦਾ ਮੇਰੇ ਵੱਲੋਂ, ਸਾਡੇ ਸਮੂਹ ਇਲਾਕਾ ਨਿਵਾਸੀਆਂ ਵੱਲੋਂ ਕਿ ਜੇ ਕੰਮ ਕਰਨਾ ਹੈ, ਜਿਵੇਂ ਕਰੋਨਾ ਦੇ ਵਿੱਚ ਪਰਿੰਦਾ ਪਰ ਨਹੀਂ ਮਾਰ ਰਿਹਾ ਸੀ, ਜੇ ਸਰਕਾਰ ਚਾਹੇ ਤਾਂ ਚਿੱਟੇ ਨੂੰ ਬਿਲਕੁਲ ਖਤਮ ਕਰ ਸਕਦੀ ਹੈ। ਮੈਂ ਗੁਜ਼ਾਰਿਸ਼ ਕਰਾਂਗਾ ਦੁਬਾਰਾ ਤੋਂ, ਇਹਨਾਂ ਮਾਵਾਂ ਦੀਆਂ, ਇਹਨਾਂ ਭੈਣਾਂ ਦੀਆਂ, ਇੰਨੀਆਂ ਸਾਡੀਆਂ ਧੀਆਂ ਜਿਹੜੀਆਂ ਵਿਆਹੀਆਂ, ਇਹਨਾਂ ਦੀ ਲਾਜ ਬਚਾ ਲਓ, ਇਹਨਾਂ ਦਾ ਭਵਿੱਖ ਬਚਾ ਲਓ, ਉਹਨਾਂ ਦੇ ਬੱਚਿਆਂ ਦਾ ਭਵਿੱਖ ਬਚਾ ਲਓ। ਜੇ ਕਰ ਸਕਦੇ ਹੋ ਤਾਂ ਤਕੜਾ ਕੰਮ ਕਰੋ, ਕਿਸੇ ਦੇ ਘਰ ਢਾਣ ਨਾਲ ਕੁਝ ਨਹੀਂ ਬਣਨਾ। ਅਜਗਰਾਂ ਨੂੰ ਫੜੋ, ਜਿੱਥੋਂ ਬੰਦ ਆ ਆ ਰਿਹਾ ਨਸ਼ਾ ਉੱਥੋਂ ਬੰਦ ਕਰਾਇਆ ਜਾਏ।
ਨਹੀਂ ਕਰ ਰਿਹਾ। ਆਹ ਜਵਾਕ ਦੱਸੋ, ਇਹ ਕੋਠੀਆਂ 'ਚ ਕੰਮ ਕਰੂਗੀ ਕਿ ਇਹਨਾਂ ਨੂੰ ਪਾਲੂਗੀ? ਹੈ ਮੁੰਡੇ ਨਸ਼ੇ ਕਰਦੇ ਨੇ ਪੋਤੇ, ਤੇ ਉਹ ਵਿਚਾਰੀ ਪੇਕੇ ਬੈਠੀ ਆ ਬਹੂ। ਆ ਚਿੱਟਾ ਟੀਕਾ ਲਾਉਂਦੇ ਨੇ,
ਜੀ ਉਰੇ ਮਹੱਲੇ 'ਚ ਹੀ ਵਿਕ ਰਿਹਾ।
ਪੂਰੇ ਮਹੱਲੇ 'ਚ ਹੀ ਵਿਕਦਾ, ਨੇੜੇ ਨੇੜੇ ਹੀ ਵਿਕ ਰਿਹਾ, ਕੋਈ ਦੂਰ ਜਾਣ ਦੀ ਲੋੜ ਨਹੀਂ ਸਾਨੂੰ।
ਚਿੱਟਾ ਚਿੱਟਾ ਸਰਿਆਮ ਚਿੱਟਾ ਵਿਕ ਰਿਹਾ, ਸਰਿਆਮ ਚਿੱਟਾ।
ਅਗਲੇ ਤਾਂ ਘਰ ਭਰ ਰਹੇ ਨੇ, ਆਪਾਂ ਪਤਾ ਸਾਡੇ ਬੱਚਿਆਂ ਦਾ ਨੁਕਸਾਨ ਹੈ। ਬੱਚੇ ਵਿਗੜੇ ਪਏ ਨੇ।
ਫੁੱਲ ਭਰੇ ਜਵਾਕ ਨੇ।
ਚੌਦਾਂ ਸੌ ਰੁਪਏ ਰੋਜ਼ ਆਂਦਾ ਮੇਰੇ ਘਰ 'ਚ, ਚੌਦਾਂ ਸੌ ਤੋਂ ਦਸ ਰੁਪਏ ਬੱਚਿਆਂ ਦੇ ਹੱਥ 'ਚ ਨਹੀਂ ਆਂਦਾ।
ਸਰਿਆਮ ਚਿੱਟਾ ਦੇਖੋ ਕਿੰਨੇ ਕੁ ਜਵਾਨ ਹੈ ਇਹ।
ਖੁਦ ਮੈਂ ਇੰਚਾਰਜ ਨੂੰ ਕਿਹਾ, ਮੈਂ ਪੇਟੀ ਦਿੰਨੀ ਆ, ਪੇਟੀ ਪਵਾ ਕੇ ਮੇਰਾ ਮੁੰਡਾ ਚਕਾ ਲਿਆ, ਤਾਂ ਵੀ ਨਹੀਂ ਮੇਰਾ ਮੁੰਡਾ ਚੱਕਣ ਆਇਆ ਕੋਈ।
ਆਹ ਦੇਖ ਲਓ,
ਖੁਦ ਸ਼ਰਾਬ ਦੀ ਪੇਟੀ ਪਵਾ ਕੇ, ਮੈਂ ਕਿਹਾ ਮੈਂ ਦਾਰ ਪੈਸੇ ਚੱਕ ਕੇ ਮੈਂ ਪੇਟੀ ਪਵਾ ਕੇ ਮੇਰਾ ਬੱਚਾ ਚੱਕਿਆ ਜਾਵੇ,
ਦੱਸੋ,
ਕੋਈ ਸੁਣਵਾਈ ਨਹੀਂ।
ਫਿਰ ਵੀ ਨਹੀਂ ਕੋਈ ਆਇਆ ਚੱਕਣ।
ਕੋਠੀਆਂ 'ਚ ਕੰਮ ਕਰਦੀਆਂ ਨੇ ਵਿਚਾਰੀਆਂ ਇਹ।
ਐਮਸੀ ਕੋਲੇ ਮੈਂ ਵਗ ਗਈ, ਸਾਰੇ ਪਾਸੇ ਮੈਂ ਘੁੰਮ ਗਈ, ਅੱਕ ਕੇ ਮੈਨੇ ਨਸ਼ਾ ਮੁਕਤੀ ਚ ਚੁਕਾਇਆ ਪੰਦਰਾਂ ਹਜ਼ਾਰ ਚ, ਉੱਥੋਂ ਅੱਕ ਕੇ ਮੈਂ ਫਿਰ ਹੁਣ ਉਹੀ ਚੱਜਾ ਤੇ ਫੇਰ ਆ ਰਿਹਾ।
ਇੰਨੇ ਨੇ ਕਿੱਥੋਂ ਲਾਈਏ ਪੈਸੇ?
ਆ ਤੁਸੀਂ
ਕੁੜੀਆਂ ਗੇਰ ਗਈ।
ਦੋ ਦੋ ਬੱਚੇ ਛੱਡ ਕੇ ਹੁਣ ਇਹਨਾਂ ਦੀ ਸੁਣੋ।
ਹਾਂ, ਸਾਡੀਆਂ ਦੋਨੇ ਕੁੜੀਆਂ, ਮੇਰੇ ਪੁੱਤ ਦੋਨੇ ਕੁੜੀਆਂ ਗੇਰ ਕੇ ਗਈ ਆ ਫੇਰ ਸਾਡੀ ਬਹੂ।
ਦੋ ਮੁੰਡੇ ਨੇ, ਦੋਨੋਂ ਟੀਕੇ ਹੀ ਲਾਉਂਦੇ ਨੇ।
ਚੱਕਣ ਹੀ ਨਹੀਂ ਆਂਦਾ। ਮੈਂ ਖੁਦ ਪੇਟੀ ਪਾ ਕੇ ਮੇਰਾ ਮੁੰਡਾ ਨਿਕਾਲੀ ਸੀ, ਤਾਂ ਨਹੀਂ ਪੁਲਿਸ ਚੱਕਣ ਆਈ।
ਹਾਂ, ਪੁਲਿਸ ਵਾਲੇ ਜਮੀ ਸੁਣਾਈ ਨਹੀਂ ਕਰਦੇ ਹੈਗੇ, ਇਹ ਪੁਲਿਸ ਨਹੀਂ ਸੁਣਾਈ ਕਰਦੀ ਹੈਗੀ।
ਤਾਂ ਤੁਸੀਂ ਸੁਣਿਆ ਪੀੜਤ ਪਰਿਵਾਰਕ ਮੈਂਬਰਾਂ ਦੇ ਵੱਲੋਂ ਜਾਣਕਾਰੀ ਸਾਂਝੀ ਕੀਤੀ, ਜਿਨ੍ਹਾਂ ਦੇ ਵੱਲੋਂ ਪੁਲਿਸ ਪ੍ਰਸ਼ਾਸਨ ਦੇ ਉੱਤੇ ਸਵਾਲ ਖੜੇ ਕੀਤੇ ਨੇ, ਪਰ ਪੁਲਿਸ ਜਿਹੜੀ ਕਹਿ ਰਹੀ ਹੈ ਕਿ ਅਸੀਂ ਜਾਂਚ ਕਰ ਰਹੇ ਹਾਂ, ਜਾਂਚ ਤੋਂ ਬਾਅਦ ਹੀ ਕੁਝ ਪਤਾ ਲੱਗੇਗਾ। ਤਾਂ ਬਹੁਤ ਸਵਾਲ ਵਾਕਈ ਹੀ ਆਪਣੇ ਆਪ ਦੇ ਵਿੱਚ ਖੜੇ ਹੋਣੇ ਲਾਜ਼ਮੀ ਨੇ, ਕਿਉਂਕਿ ਜਿਸ ਤਰੀਕੇ ਦੇ ਨਾਲ ਪੁਲਿਸ ਪ੍ਰਸ਼ਾਸਨ ਦਾ ਪੀਲਾ ਪੰਜਾ ਨਸ਼ਾ ਤਸਕਰਾਂ ਦੇ ਉੱਤੇ ਚੱਲਦਾ ਹੋਇਆ ਨਜ਼ਰ ਆ ਰਿਹਾ, ਤਾਂ ਕੀ ਇਸ ਇਲਾਕੇ ਦੇ ਵਿੱਚ ਜੋ ਨਸ਼ਾ ਵਿਕ ਰਿਹਾ ਪੁਲਿਸ ਇਸ ਤੋਂ ਬੇਖਬਰ ਆ ਜਾਂ ਫਿਰ ਪੁਲਿਸ ਅਣਦੇਖਾ ਕਰ ਰਹੀ ਆ, ਵੱਡਾ ਸਵਾਲ ਹੈ।